ਸਤਿ ਸ਼੍ਰੀ ਅਕਾਲ ਜੀ। three B two market ਵੱਲੋਂ, ਦੁਕਾਨਦਾਰਾਂ ਵੱਲੋਂ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਇਹਨਾਂ ਨੇ ਮੁਹਿੰਮ ਚਲਾਈ ਹੈ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਸੀ three B two ਦੇ ਵਿੱਚ ਪਾਰਕਿੰਗ ਦੀ। ਪਾਰਕਿੰਗ ਨਾ ਹੋਣ ਦਾ ਕਾਰਨ ਸੀ ਰੇਹੜੀਆਂ ਤੇ ਫੜੀਆਂ, ਜਿਹੜੇ ਹੱਦ ਤੋਂ ਵੱਧ ਚੱਪੇ ਚੱਪੇ ਤੇ ਰੇਹੜੀ ਤੇ ਫੜੀਆਂ ਲੱਗੀਆਂ ਹੋਈਆਂ ਸੀ, ਜਿਸ ਦੇ ਕਾਰਨ ਫੈਮਲੀਆਂ ਦਾ ਆਉਣਾ ਜਾਣਾ ਇੱਥੇ ਬਹੁਤ ਘਟ ਗਿਆ ਸੀ ਤੇ ਸ਼ੋਅਰੂਮਾਂ ਵਾਲੇ ਬੜੇ ਪਰੇਸ਼ਾਨ ਰਹਿੰਦੇ ਸੀ। ਪ੍ਰਸ਼ਾਸਨ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ, ਅ, ਥਾਣਾ ਸਿਟੀ ਅ, ਮਟੌਰ ਦੇ ਐਸਐਚਓ ਰੁਪਿੰਦਰ ਜੀ, ਡੀਐਸਪੀ ਪ੍ਰਿਥਵੀ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਾਨੂੰ ਇਸ ਮੁਹਿੰਮ ਤੋਂ ਕਾਫੀ ਫਾਇਦਾ ਮਿਲਿਆ। ਹੁਣ ਫੈਮਲੀਆਂ ਦਾ ਆਉਣਾ ਜਾਣਾ ਮਾਰਕੀਟ ਦੇ ਵਿੱਚ, ਸ਼ੋਅਰੂਮਾਂ ਦੇ ਵਿੱਚ ਸ਼ੁਰੂ ਹੋ ਗਿਆ ਹੈ ਤੇ ਜਿਹੜੇ ਦੁਕਾਨਦਾਰ ਹੈ ਉਹਨਾਂ ਦੇ ਚਿਹਰੇ ਤੇ ਖੁਸ਼ੀ ਹੈ, ਕਿਉਂਕਿ ਪ੍ਰਸ਼ਾਸਨ ਅ, ਨੇ ਬਹੁਤ ਅ, ਵਧੀਆ ਭੂਮਿਕਾ ਨਿਭਾਈ ਹੈ। ਮਿਊਨਿਸਪਲ ਕਾਰਪੋਰੇਸ਼ਨ ਦਾ ਧੰਨਵਾਦ ਕਰਦੇ ਹਾਂ ਦੁਬਾਰਾ ਫਿਰ ਤੋਂ, ਪੁਲਿਸ ਪ੍ਰਸ਼ਾਸਨ ਦਾ ਵੀ, ਤੇ ਜਿਸ ਦੇ ਨਾਲ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਅੱਗੇ ਤੋਂ ਵੀ ਤੁਸੀਂ ਇਹਨਾਂ ਤੇ ਧਿਆਨ ਦੇਣਾ, ਕਿਉਂਕਿ ਪਾਰਕਿੰਗ ਦੀ ਸਮੱਸਿਆ ਸਭ ਤੋਂ ਵੱਡੀ ਸਮੱਸਿਆ ਹੈ। ਕਈ ਵਾਰ ਸਾਨੂੰ ਦੁਕਾਨਦਾਰਾਂ ਨੂੰ ਵੀ ਉੱਥੇ ਗੱਡੀ ਲਾਉਣ ਵਾਸਤੇ ਜਗ੍ਹਾ ਨਹੀਂ ਮਿਲਦੀ, ਤੇ ਇਸ ਕਰਕੇ ਹੁਣ ਅੱਗੇ ਤੋਂ ਵੀ ਥੋੜ੍ਹਾ ਜਿਹਾ ਕੰਟਰੋਲ, ਹਫਤੇ ਬਾਅਦ ਜਾਂ ਹਫਤੇ 'ਚ ਦੋ ਵਾਰ ਜਾਂ ਡੇਲੀ ਗੇੜਾ ਰੱਖੋ ਮਾਰਕੀਟ ਦੇ ਵਿੱਚ, ਕਿਉਂਕਿ ਉਹਨਾਂ ਨੇ ਫੇਰ ਆ ਜਾਣਾ। ਜਦੋਂ ਮਾਰਕੀਟ ਦੇ ਵਿੱਚ ਕਮੇਟੀ ਇੱਕ ਵਾਰ ਮੂਵਮੈਂਟ ਕਰਦੀ ਹੈ ਤਾਂ ਇੱਕ ਦੋ ਦਿਨ ਵਾਸਤੇ ਰੇਹੜੀਆਂ ਗਾਇਬ ਰਹਿੰਦੀਆਂ ਨੇ, ਪਰ ਫੇਰ ਸ਼ੁਰੂ ਹੋ ਜਾਂਦੀਆਂ ਨੇ। ਬੇਨਤੀ ਕਰਦੇ ਅੱਗੇ ਤੋਂ ਵੀ ਥੋੜ੍ਹਾ ਜਿਹਾ ਗੌਰ ਕਰਿਓ। ਧੰਨਵਾਦ।